Jagbani T V ਦੇਖ ਰਹੇ ਹੋ। ਅੱਜ ਸਹਿਰਾ ਪਿੰਡ ਦੇ ਵਿੱਚ ਭਾਜਪਾ ਦੀ ਉਮੀਦਵਾਰ Preneet Kaur ਉੱਥੇ ਪਹੁੰਚਦੇ ਨੇ ਚੋਣ ਪ੍ਰਚਾਰ ਕਰਨ ਦੇ ਲਈ, ਜਿੱਥੇ ਕਿਸਾਨ ਪਿਛਲੇ ਲੰਬੇ ਸਮਿਆਂ ਤੋਂ ਬਾਰਡਰਾਂ ਦੇ ਉੱਪਰ ਹੱਕੀ ਮੰਗਾਂ ਦੇ ਲਈ ਪ੍ਰਦਰਸ਼ਨ ਕਰ ਰਹੇ ਨੇ, ਤਾਂ ਉਸੇ ਰੋਸ ਵਜੋਂ ਉੱਥੇ ਰੋਸ ਜ਼ਾਹਿਰ ਕਰਦੇ ਨੇ, ਜਿੱਥੇ ਧੱਕਾ ਮੁੱਕੀ ਹੁੰਦੀ ਹੈ ਤੇ ਇੱਕ ਕਿਸਾਨ ਜਿਹੜੇ ਸੁਰਿੰਦਰਪਾਲ ਸਿੰਘ ਸਿੰਘ ਜਿਨ੍ਹਾਂ ਦੀ ਸ਼ਹੀਦੀ ਹੋ ਜਾਂਦੀ ਹੈ। ਤਾਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਇਸ ਵਕਤ ਹਸਪਤਾਲ ਪਹੁੰਚੇ ਨੇ, ਗੱਲਬਾਤ ਕਰਦੇ ਹਾਂ ਕਿ ਕੀ ਕੁਝ ਫੈਸਲਾ ਲਿੱਤਾ ਗਿਆ। ਡੱਲੇਵਾਲ ਸਾਹਿਬ, ਕਿਸ ਤਰ੍ਹਾਂ ਦੀ ਗੱਲਬਾਤ ਹੋਈ ਹੈ? ਪ੍ਰਸ਼ਾਸਨ ਪਹੁੰਚਿਆ ਹੋਇਆ ਸੀਗਾ, ਪਰਿਵਾਰ ਦੇ ਨਾਲ ਮਿਲੇ ਹੋ ਤੁਸੀਂ?
ਦੇਖੋ, ਪ੍ਰਸ਼ਾਸਨ ਤਾਂ ਮਤਲਬ ਮੇਰਾ ਖਿਆਲ ਹੈ ਉਦੋਂ ਵੀ ਉੱਥੇ ਹੀ ਸੀਗਾ ਜਦੋਂ ਇਨਸੀਡੈਂਟ ਵਾਪਰੀ ਹੈ। ਦੋਨੋਂ ਫੋਰਮਾਂ ਦੀ ਮੀਟਿੰਗ ਹੋਈ ਹੈ ਇੱਥੇ ਆ ਕੇ। ਸਾਰਾ ਜਿਹੜੇ ਸਾਡੇ ਉਸ ਵੇਲੇ ਮੌਕੇ ਤੇ ਸਵਾਲ ਪੁੱਛਣ ਵਾਲੇ ਸਾਡੇ ਸਾਥੀ ਗਏ ਹੋਏ ਸੀ, ਉਹਨਾਂ ਨਾਲ ਮੀਟਿੰਗ ਹੋਈ ਹੈ, ਚਰਚਾ ਹੋਈ ਹੈ, ਉਹਨਾਂ ਤੋਂ ਸਾਰੀ ਗੱਲ ਦੀ ਜਾਣਕਾਰੀ ਲਈ ਹੈ। ਤੋ ਜੋ ਜਾਣਕਾਰੀ ਲਈ ਹੈ, ਉਹਦੇ ਵਿੱਚੋਂ ਜੋ ਨਿਕਲ ਕੇ ਆਇਆ ਹੈ, ਉਹਦੇ ਚੋਂ ਸਫਾ ਸਾਫ਼ ਸਪਸ਼ਟ ਇਹ ਨਜ਼ਰ ਆਉਂਦਾ ਹੈ ਕਿ ਬੀਜੇਪੀ ਦੀ ਜੋ ਮਾਨਸਿਕਤਾ ਹੈ ਕਿ ਲੋਕਾਂ ਨੂੰ ਡਿਕਟੇਟਰਸ਼ਿਪ ਆ, ਸਾਡੇ ਤੇ ਕੋਈ ਸਵਾਲ ਨਾ ਪੁੱਛੇ, ਸਾਡਾ ਕੋਈ ਵਿਰੋਧ ਨਾ ਕਰੇ, ਸਾਡੇ ਸਾਹਮਣੇ ਨਾ ਕੋਈ ਆਵੇ, ਅਸੀਂ ਵੋਟ ਲਵਾਂਗੇ, ਵੋਟ ਲਈਏ, ਸਾਨੂੰ ਵੋਟਾਂ ਦਾ ਪਾਓ, ਅਸੀਂ ਸੱਤਾ ਦਿਓ ਸਾਨੂੰ, ਲੇਕਿਨ ਬਾਅਦ ਦੇ ਵਿੱਚ ਸਾਤੋਂ ਹਿਸਾਬ ਨਾ ਪੁੱਛੋ, ਇਹ ਤਾਂ ਬੜਾ ਔਖਾ ਹੈ। ਤੋ ਉਹ ਮਾਨਸਿਕਤਾ ਤੋਂ ਅਗਰ ਸਵਾਲ ਪੁੱਛੋਗੇ ਤਾਂ ਫਿਰ ਤੁਹਾਡੇ ਤੇ ਗੱਡੀਆਂ ਚੜਾ ਦਿਆਂਗੇ, ਲਖੀਮਪੁਰ 'ਚ ਸਾਡੇ ਤੇ ਚੜਾਈ। ਅਗਰ ਤੁਸੀਂ ਸਾਨੂੰ ਦਿੱਲੀ ਆਓਗੇ ਯਾਦ ਕਰਾਉਣ ਲਈ ਤਾਂ ਫਿਰ ਕਿੱਲਾ ਲਾ ਦਿਆਂਗੇ ਮੂਹਰੇ ਤੁਹਾਨੂੰ, ਤੁਹਾਡੇ ਤੇ ਗੋਲੀਆਂ ਚਲਾਵਾਂਗੇ, ਤੁਹਾਡੇ ਨੌਜਵਾਨਾਂ ਨੂੰ ਮਾਰਾਂਗੇ। ਹਾਲਾਂਕਿ ਜਿਸ ਵੇਲੇ ਸ਼ੁਭਕਰਨ ਦੇ ਗੋਲੀ ਵੱਜਦੀ ਆ, ਸ਼ੁਭਕਰਨ ਵਾਪਸ ਮੁੜਿਆ ਜਾਂਦਾ ਹੈ, ਵਾਪਸ ਮੁੜੇ ਜਾਂਦੇ ਨੌਜਵਾਨ ਦੇ ਮਗਰੋਂ ਮਤਲਬ ਬੈਕ ਤੋਂ ਆ ਕੇ ਗੋਲੀ ਵੱਜਦੀ ਹੈ, ਤਾਂ ਇਹ ਆਪਣੇ ਆਪ ਸਪਸ਼ਟ ਹੈ ਕਿ ਸਾਡੇ ਉੱਤੇ ਹਮਲਾਵਰ ਰੁਖ ਬੀਜੇਪੀ ਵੱਲੋਂ, ਉਹਨਾਂ ਦੀ ਸਰਕਾਰ ਵੱਲੋਂ ਵਰਤਾਇਆ ਜਾ ਰਿਹਾ, ਵਰਤਿਆ ਜਾ ਰਿਹਾ। ਤੋ ਉਹੀ ਗੱਲ ਇੱਥੇ ਹੋਈ ਹੈ। ਇਹ ਜਿਹੜੇ ਇੱਥੇ ਮਹਾਰਾਣੀ ਨੇ ਆਉਣਾ ਸੀ ਆਪਦਾ ਪ੍ਰਚਾਰ ਕਰਨ, ਲੋਕਾਂ ਦਾ ਸੀਗਾ ਕਿ ਅਸੀਂ ਆਪਦੇ ਸਵਾਲ ਪੁੱਛਾਂਗੇ ਕਿ ਵੀ ਸਾਡਾ ਸ਼ੁਭਕਰਨ ਕਿਉਂ ਮਾਰਿਆ, ਸਵਾਲ ਪੁੱਛਾਂਗੇ ਕਿ ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਗਿਆ, ਸਵਾਲ ਪੁੱਛਾਂਗੇ ਕਿ ਵਾਅਦੇ ਪੂਰੇ ਕਿਉਂ ਨਹੀਂ ਕੀਤੇ ਗਏ। ਸਵਾਲ ਸੀ ਲੋਕਾਂ ਦੇ। ਅਗਰ ਉਹ ਸਵਾਲ ਪੁੱਛਣੇ ਚਾਹੁੰਦੇ ਆ ਲੋਕ, ਤਾਂ ਫਿਰ ਤੁਸੀਂ ਆਖੋ ਵੀ ਅਸੀਂ ਤਾਂ ਸਵਾਲਾਂ ਦੇ ਜਵਾਬ ਨਹੀਂ ਦੇਣੇ, ਫਿਰ ਤਾਂ ਬਈ ਲੋਕਾਂ ਨੂੰ ਮਜਬੂਰਨ ਕਾਲੇ ਝੰਡੇ ਵੀ ਦਿਖਾਉਣੇ ਪੈਣਗੇ, ਮੁਰਦਾਬਾਦ ਵੀ ਕਰਨੀ ਪਏਗੀ। ਔਰ ਉਹਨਾਂ ਹਾਲਾਤਾਂ ਦੇ ਵਿੱਚ ਮੈਂ ਕਹਿੰਦਾ ਇਹ ਕਾਲੇ ਝੰਡੇ ਵੀ ਵਿਖਾਉਣ ਤੋਂ ਪਹਿਲਾਂ, ਸਾਰਾ ਕੁਝ ਕਰਨ ਤੋਂ ਪਹਿਲਾਂ, ਅਗਰ ਉਸ ਗੱਡੀ ਦੇ ਵਿੱਚੋਂ ਕਿਸੇ ਚੋਂ ਬੈਠਾ ਕੋਈ ਬੰਦਾ ਸਾਡੇ ਲੋਕਾਂ ਨੂੰ ਪ੍ਰਵੋਕ ਕਰਦਾ ਹੈ ਔਰ ਇਹ ਕਹਿੰਦਾ ਹੈ, ਅਸ਼ਲੀਲ ਹਰਕਤ ਕਰਦਾ ਹੈ, ਇਹਦਾ ਮਤਲਬ ਉਹਨਾਂ ਲੋਕਾਂ ਨੂੰ ਇਸ਼ਾਰਾ ਦੇ ਰਿਹਾ ਵੀ ਤੁਸੀਂ ਸਾਡੇ ਤੇ ਹਮਲਾਵਰ ਹੋਵੋ। ਔਰ ਉਸੇ ਹੀ ਆਦਮੀ ਦਾ ਕੁਝ ਦਿਨ ਪਹਿਲਾਂ ਬਿਆਨ ਆਉਂਦਾ ਹੈ ਕਿ ਜੀ ਮੈਂ ਲੈ ਕੇ ਜਾਊਂਗਾ ਪਿੰਡਾਂ 'ਚ, ਰੋਕੇ ਮੈਨੂੰ ਕੌਣ ਰੋਕਦਾ ਹੈ, ਕਰੇ ਸਾਡੇ ਤੇ ਸਵਾਲ ਕਿਹੜਾ ਕਰਦਾ ਹੈ। ਇਹਦਾ ਮਤਲਬ ਤੁਸੀਂ ਗੁੰਡਾਗਰਦੀ ਕਰਨ ਤੇ ਉਤਰ ਖੜੇ ਹੋ। ਪੰਜਾਬ 'ਚ ਇਹ ਬਰਦਾਸ਼ਤ ਨਹੀਂ ਕਰਨਗੇ ਲੋਕ।
ਗੁੰਡਾਗਰਦੀ ਪੰਜਾਬ 'ਚ ਬਰਦਾਸ਼ਤ ਨਹੀਂ ਹੋਏਗੀ। ਹੋ ਗਈ ਯੂਪੀ 'ਚ, ਹੋਰ ਬਹੁਤ ਥਾਵਾਂ ਤੇ ਹੋ ਰਹੀ ਹੈ, ਲੇਕਿਨ ਪੰਜਾਬ 'ਚ ਨਹੀਂ ਹੋਏਗੀ। ਸੋ ਇਹ ਗੁੰਡਾਗਰਦੀ ਦਾ ਨੂੰ ਸਾਡੇ ਲੋਕਾਂ ਨੂੰ ਪ੍ਰਵੋਕ ਕਰਕੇ ਮਾਹੌਲ ਵਿਗਾੜਨਾ ਚਾਹ ਰਹੀ ਹੈ ਬੀਜੇਪੀ। ਮੈਂ ਚੋਣ ਕਮਿਸ਼ਨ ਨੂੰ ਵੀ ਅਪੀਲ ਕਰਾਂਗਾ, ਪੰਜਾਬ ਸਰਕਾਰ ਨੂੰ ਵੀ ਅਪੀਲ ਕਰਾਂਗੇ ਕਿ ਇਹ ਅਜਿਹੀਆਂ ਹਰਕਤਾਂ ਨੂੰ ਰੋਕੋ। ਅਜਿਹੀ ਗਲਤ ਪ੍ਰਵੋਕੇਸ਼ਨ ਕਰਨ ਵਾਲੇ, ਬਿਆਨਬਾਜ਼ੀ ਦੇਣ ਵਾਲੇ ਲੋਕਾਂ ਦੇ ਖਿਲਾਫ ਨਕਾਬ ਨਕੇਲ ਕਸੀ ਜਾਏ। ਔਰ ਦੂਸਰੀ ਗੱਲ, ਆਹ ਜਿਹੜੀ ਘਟਨਾਕ੍ਰਮ ਨੂੰ ਜਿਸ ਆਦਮੀ ਦੀਆਂ ਪ੍ਰਵੋਕ ਕਰਨ ਵਾਲੇ ਬਿਆਨਾਂ ਨੇ ਘਟਨਾ ਨੂੰ ਅੰਜਾਮ ਦਿੱਤਾ, ਉਹ ਹਰਵਿੰਦਰ ਸਿੰਘ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਸਾਡੇ ਆਦਮੀ ਦੀ ਮੌਤ ਦਾ ਜ਼ਿੰਮੇਵਾਰ ਹੈ, ਉਹ ਤੇ ਮੁਕੱਦਮਾ ਦਰਜ ਕਰਕੇ ਉਹਨੂੰ ਜੇਲ੍ਹ 'ਚ ਬੰਦ ਕਰਨ। ਔਰ ਜਿਹੜਾ ਸਾਡਾ ਪਰਿਵਾਰ ਹੈ, ਪਰਿਵਾਰ ਨੂੰ ਬਣਦਾ ਆਰਥਿਕ ਮਦਦ, ਉਹਨਾਂ ਦਾ ਲੋਨ ਵੇਵਰ ਔਰ ਉਹਨਾਂ ਦੇ ਪਰਿਵਾਰ ਦੇ ਇੱਕ ਜੀਅ ਨੂੰ ਨੌਕਰੀ ਦੇਣ ਵਾਲਾ ਉਹ ਫੈਸਲਾ ਲਵੇ ਸਰਕਾਰ। ਵਰਨਾ ਜਿੰਨੀ ਦੇਰ ਤੱਕ ਸਾਡੀ ਇਹ ਡਿਮਾਂਡ ਨੂੰ ਪੂਰਾ ਨਹੀਂ ਕਰਦੇ, ਉਨੀ ਦੇਰ ਤੱਕ ਪਰਿਵਾਰ ਦਾ ਜੋ ਪ੍ਰੈਸ ਦੇ ਸਾਹਮਣੇ ਕਿਹਾ, ਤੁਹਾਡੇ ਸਾਹਮਣੇ ਕਿਹਾ ਕਿ ਭਾਵੇਂ ਮਹੀਨਾ ਲੱਗੇ, ਭਾਵੇਂ ਡੇਢ ਮਹੀਨਾ ਲੱਗੇ, ਅਸੀਂ ਆਪਦੇ ਮੈਂਬਰ ਦੀ ਡੈੱਡ ਬੋਡੀ ਦੀ ਮਤਲਬ ਸੰਸਕਾਰ ਨਹੀਂ ਕਰਾਂਗੇ ਜਿੰਨੀ ਦੇਰ ਤੱਕ ਸਾਨੂੰ ਇਨਸਾਫ ਨਹੀਂ ਮਿਲ ਜਾਂਦਾ। ਤਾਂ ਫਿਰ ਜਦੋਂ ਪਰਿਵਾਰ ਇਨਸਾਫ ਲੈਣ ਲਈ ਤੜਪ ਰਿਹਾ ਹੈ, ਤਾਂ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਪਰਿਵਾਰ ਦੇ ਨਾਲ ਖੜੀਏ। ਅਸੀਂ ਉਨੀ ਦੇਰ ਤੱਕ ਪਰਿਵਾਰ ਨਾਲ ਖੜੇ ਹਾਂ ਜਿੰਨੀ ਦੇਰ ਤੱਕ ਇਨਸਾਫ ਨਹੀਂ ਮਿਲ ਜਾਂਦਾ। ਧੰਨਵਾਦ।
ਜਿਸ ਤਰ੍ਹਾਂ ਪ੍ਰਨੀਤ ਕੌਰ ਨੇ ਇੱਕ ਵੀਡੀਓ ਪਾਤੀ ਹੈ ਆਪਣੀ, ਹੁਣ ਬਿਆਨ ਦੇਤਾ, ਕਹਿੰਦੀ ਕਿ ਵੀ ਮੈਂ ਦੁੱਖ ਸਾਂਝਾ ਕਰਦੀ ਹਾਂ ਪਰਿਵਾਰ ਦੇ ਨਾਲ ਜੋ ਵੀ ਹੋਇਆ, ਵੀ ਸਾਡੇ ਕਰਕੇ ਕੁਝ ਵੀ ਨਹੀਂ ਹੋਇਆ ਹੈਗਾ। ਵੀਡੀਓ ਜਨਤਕ ਕੀਤੀ ਜਾ ਰਹੀ ਨੇ ਕਿ ਆਪਣੇ ਆਪ ਜਿਹੜੇ ਨੇ ਸੁਰਿੰਦਰਪਾਲ ਜੀ ਨੀਚੇ ਗਿਰੇ ਨੇ ਉੱਥੇ ਗਰਮਾ ਗਰਮੀ ਕਰਕੇ।
ਮੈਂ ਪੁੱਛਣਾ ਚਾਹਣਾ ਬੀਬਾ ਜੀ ਨੂੰ, ਤੁਸੀਂ ਰਾਜ ਕੀਤਾ ਹੈ, ਇਸ ਘਰ ਨੇ ਰਾਜ ਕੀਤਾ ਹੈ, ਬਹੁਤ ਸਮਾਂ ਰਾਜ ਕੀਤਾ ਹੈ। ਤੁਹਾਨੂੰ ਘੱਟੋ ਘੱਟ ਇਹ ਗੱਲ ਦੀ ਸਮਝ ਹੋਣੀ ਚਾਹੀਦੀ ਹੈ ਕਿ ਜੇ ਤੁਸੀਂ ਇੱਥੇ ਰਾਜ ਕੀਤਾ, ਜਿਨ੍ਹਾਂ ਲੋਕਾਂ ਨੇ ਤੁਹਾਨੂੰ ਰਾਜ ਦੇ ਉੱਤੇ ਗੱਦੀਆਂ ਤੇ ਬਿਠਾ ਕੇ ਰੱਖਿਆ, ਉਹਨਾਂ ਲੋਕਾਂ ਦੇ ਕੋਲ ਦੀ ਤੁਸੀਂ ਦਰੜ ਕੇ ਲੰਘ ਜਾਓਗੇ? ਤੁਹਾਡਾ ਫਰਜ਼ ਬਣਦਾ ਸੀ ਬੀਬਾ ਜੀ ਦਾ ਬੀਬੀ ਦਾ ਕਿ ਜਦੋਂ ਲੋਕ ਤੁਹਾਡੇ ਤੇ ਸਵਾਲ ਕਰਨਾ ਚਾਹੁੰਦੇ, ਲੋਕਾਂ ਦੇ ਸਵਾਲਾਂ ਦੇ ਜਵਾਬ ਦੇਵੇਂ। ਤੇਰਾ ਪਰਿਵਾਰ ਹੈ, ਤੂੰ ਤੁਸੀਂ ਇੱਥੋਂ ਹਰ ਵਾਰੀ ਤੈਨੂੰ ਐਮਪੀ ਬਣਾ ਕੇ ਭਰ ਬਿਠਾ ਦਿੰਦੇ ਆ, ਲੋਕ ਸਿਰ ਤੇ ਬਿਠਾ ਲੈਂਦੇ ਆ, ਤੇ ਤੂੰ ਅੱਜ ਲੋਕਾਂ ਦੇ ਸਵਾਲ ਵੀ ਨਾ ਸੁਣੇ, ਲੋਕਾਂ ਦੇ ਸਵਾਲਾਂ ਦੇ ਜਵਾਬ ਨਾ ਦੇਵੇਂ, ਤਾਂ ਫਿਰ ਫਿਰ ਭਾਈ ਸਵਾਲਾਂ ਦੇ ਜਵਾਬ ਤਾਂ ਬੀਬਾ ਜੀ ਦੇਣੇ ਪੈਣਗੇ। ਇਹ ਸਾਰੀ ਘਟਨਾਕ੍ਰਮ ਨੂੰ ਅੰਜਾਮ ਜੇ ਕਹਾਂ ਮੈਂ, ਇਹ ਜ਼ਿੰਮੇਵਾਰ ਨੇ। ਅਗਰ ਉਹ ਕਹਿ ਦਿੰਦੀ, ਦੇਖੋ ਸਾਡੀ ਮਾਨਯੋਗ ਕੈਂਡੀਡੇਟ ਹੈ, ਭਾਵੇਂ ਬੀਜੇਪੀ ਤੋਂ ਖੜੀ ਹੈ, ਅਗਰ ਉਹ ਕਹਿ ਦਿੰਦੀ ਖਬਰਦਾਰ ਵੀ ਕੋਈ ਨਹੀਂ ਛੇੜੇਗਾ, ਇਹ ਮੇਰਾ ਪਰਿਵਾਰ ਹੈ, ਮੇਰੇ ਲੋਕ ਨੇ ਜਿਨ੍ਹਾਂ ਨਾਲ ਹੁਣ ਜੇ ਹਮਦਰਦੀ ਕਰਦੇ ਆ, ਉਦੋਂ ਕਹਿੰਦੇ ਵੀ ਮੈਂ ਉਤਰਨੀ ਆ, ਮੈਂ ਸਵਾਲਾਂ ਦੇ ਜਵਾਬ ਦਿੰਨੀ ਆ, ਫਿਰ ਕੀ ਹੁੰਦਾ ਜੀ? ਇਹ ਮਾਹੌਲ ਇਹ ਹੋਣਾ ਸੀ ਕਿ ਸ਼ਾਂਤ ਹੋਣਾ ਸੀ? ਇਹ ਮਾਹੌਲ ਨੇ ਸ਼ਾਂਤ ਹੋਣਾ ਸੀ, ਲੋਕਾਂ ਨੇ ਸਵਾਲ ਕਰ ਲੈਣੇ ਸੀ, ਬੀਬੀ ਨੇ ਸਵਾਲਾਂ ਦੇ ਜਵਾਬ ਦੇ ਦੇਣੇ ਸੀ। ਸੋ ਇਹਦੇ ਜ਼ਿੰਮੇਵਾਰ ਹੀ ਉਹ ਬੀਬਾ ਜੀ ਨੇ।
ਮਤਲਬ ਸਾਰਾ ਪਲਾਨ ਕੀਤਾ ਗਿਆ ਸੀ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਉਕਸਾਇਆ ਗਿਆ ਸੀਗਾ ਸਾਰਾ ਕੁਝ ਕਿਸਾਨਾਂ ਨੂੰ ਹੈ।
ਹਾਂ, ਬੀਬਾ ਜੀ ਦੀ ਕਿੰਨੀ ਉਹਦੇ 'ਚ ਮੇਰਾ ਖਿਆਲ ਹੈ ਭੂਮਿਕਾ ਉਹਦੇ ਤਾਂ ਮੈਂ ਨਹੀਂ ਕਹਿ ਸਕਦਾ, ਲੇਕਿਨ ਉਸ ਬੰਦੇ ਵੱਲੋਂ ਜ਼ਰੂਰ ਮਤਲਬ ਇੱਕ ਦਿਨ ਹਫਤਾ ਪਹਿਲਾਂ ਬਿਆਨ ਦੇਣਾ, ਬਾਅਦ ਦੇ ਵਿੱਚ ਲੋਕਾਂ ਨੂੰ ਅਸ਼ਲੀਲ ਹਰਕਤ ਕਰਕੇ ਪ੍ਰਵੋਕ ਕਰਨਾ, ਇਹ ਸਪਸ਼ਟ ਕਰਦਾ ਕਿ ਉਹ ਜਾਣਬੁੱਝ ਕੇ ਕੀਤਾ ਗਿਆ।
ਹੁਣ ਪਰਿਵਾਰ ਸਹਿਮਤ ਹੈ ਕਿਸਾਨਾਂ ਦੇ ਨਾਲ?
ਹਾਂ, ਪਰਿਵਾਰ ਤਾਂ ਤੁਹਾਡੇ ਸਾਹਮਣੇ ਪੀਸੀ 'ਚ ਕਹਿ ਗਿਆ ਕਿ ਭਾਵੇਂ ਦੋ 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 ਮਹੀਨੇ ਨਾ ਮਤਲਬ ਸਾਡੀ ਡੈੱਡ ਬੋਡੀ ਦਾ ਸੰਸਕਾਰ ਕਰਨਾ ਪਿਆ ਤਾਂ ਅਸੀਂ ਦੋ ਮਹੀਨੇ ਵੀ ਰੁਕਾਂਗੇ, ਇਨਸਾਫ ਲਵਾਂਗੇ।
ਤੇ ਬਿਲਕੁਲ ਇਹ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ, ਜਿਨ੍ਹਾਂ ਨੇ ਕਿਹਾ ਕਿ ਭਾਵੇਂ ਇੱਕ ਮਹੀਨਾ ਲੱਗ ਜਾਵੇ, ਭਾਵੇਂ ਦੋ ਮਹੀਨੇ ਲੱਗਣ, ਪਰਿਵਾਰ ਸਾਡੇ ਨਾਲ ਸਹਿਮਤ ਹੈ। ਅਸੀਂ ਜਿਹੜਾ ਸਾਡੇ ਸ਼ਹੀਦ ਕਿਸਾਨ ਨੇ ਸੁਰਿੰਦਰਪਾਲ, ਉਹਨਾਂ ਦਾ ਪੋਸਟਮਾਰਟਮ ਜਾਂ ਸੰਸਕਾਰ ਜਿਹੜਾ ਉਹ ਹਜੇ ਤੱਕ ਨਹੀਂ ਕਰਾਂਗੇ। ਇਸੇ ਤਰ੍ਹਾਂ ਜਿਹੜਾ ਇੱਥੇ ਵਿਰੋਧ ਹੈ ਜਾਂ ਫਿਰ ਕਹਿ ਸਕਦੇ ਹਾਂ ਕਿ ਰੋਸ਼ ਹੈ, ਉਹ ਕਿਸਾਨਾਂ ਦਾ ਲਗਾਤਾਰ ਜਾਰੀ ਰਹੇਗਾ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਰਾਜਪੁਰਾ।